ਵਿਆਹ ਦੇ ਸ਼ਗਨ ਕਰ ਰਹੀ ਕੁੜੀ ਇੱਕੋ ਦਮ ਤਾਹਾਂ ਮਾਰ ਕੇ ਲੱਗੀ ਉੱਚੀ ਉੱਚੀ ਰੋਣ ਕੋਲ ਬੈਠੀ ਕੁੜੀ ਦੀ ਮਾਂ ਨੇ ਪਾਈ ਘੁੱਟ ਕੇ ਜੱਫੀ ਦੋਸਤੋ ਅਕਸਰ ਹੀ ਵਿਆਹਾਂ ਵਿੱਚ ਡੋਲੀ ਵਿਦਾ ਹੋਣ ਵੇਲੇ ਹਰ ਕੋਈ ਕੁੜੀ ਬਹੁਤ ਹੀ ਭਾਵੁਕ ਹੋ ਜਾਂਦੀ ਏ ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਕੁੜੀ ਦੇ ਵਿਆਹ ਦੇ ਸ਼ਗਨ ਕਰਵਾਏ ਜਾ ਰਹੇ ਨੇ ਪਰ ਕੁੜੀ ਸ਼ਗਨ ਕਰਦੀ ਕਰਦੀ ਇੱਕੋ ਦਮ ਤਾਹਾਂ ਮਾਰ ਕੇ ਰੋਣ ਲੱਗ ਜਾਂਦੀ ਏ ਫਤਿਹ ਕੋਲ ਬੈਠੀ ਮਾਂ ਉਸ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਏ ਕੁੜੀ ਇੰਨਾ ਜ਼ਿਆਦਾ ਰੋਣ ਲੱਗ ਜਾਂਦੀ ਹੈ ਕਿ ਕੁਝ ਸਮੇਂ ਲਈ ਸ਼ਗਨ ਵੀਰ ਰੋਕ ਪਰ ਲੋਕ ਇਸ ਕੁੜੀ ਬਾਰੇ ਬਹੁਤ ਹੀ ਗਲਤ ਬੋਲ ਰਹੇ ਨੇ ਕਹਿ ਰਹੇ ਨੇ ਕਿ ਲੱਗਦਾ ਹੈ ਇਸ ਦਾ ਵਿਆਹ ਧੱਕੇ ਨਾਲ ਕਰਵਾਇਆ ਜਾ ਰਿਹਾ ਹੈ ਅਤੇ ਕੋਈ ਕਹਿ ਰਿਹਾ ਹੈ ਕਿ ਕਿਵੇਂ ਉੱਤੇ ਨੂੰ ਮੂੰਹ ਚੱਕ ਕੇ ਬੁੱਕ ਰਹੀ ਏ ਪਰ ਸ਼ਾਇਦ ਇਸ ਤਰ੍ਹਾਂ ਬੋਲਣ ਵਾਲੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਜਦੋਂ ਆਪਣਾ ਘਰ ਹਮੇਸ਼ਾ ਲਈ ਪਰਾਇਆ ਹੁੰਦਾ ਹੈ ਅਤੇ ਮਾਪਿਓ ਭੈਣ ਭਰਾ ਛੁੱਟਦੇ ਨੇ ਤਾਂ ਜ਼ਿੰਦਗੀ ਇੱਕ ਤਰ੍ਹਾਂ ਨਾਲ ਖਤਮ ਹੋ ਜਾਂਦੀ ਏ ਅਤੇ ਸਹੁਰੇ ਘਰ ਜਾ ਕੇ ਨਵੇਂ ਸਿਰੇ ਤੋਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਪੈਂਦੀ ਏ ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜਰੂਰ ਦਿਓ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰ